ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਸੀਐਮ ਭਗਵੰਤ ਮਾਨ ਖਿਲਾਫ ਅੱਜ ਹੋਵੇਗੀ ਕਾਨੂੰਨੀ ਕਾਰਵਾਈ। ਸੁਖਬੀਰ ਬਾਦਲ ਨੇ ਦਰਜ ਕਰਾਇਆ ਮਾਨਹਾਨੀ ਦਾ ਕੇਸ। ਸੀਐਮ ਮਾਨ ਨੂੰ ਮੁਆਫੀ ਮੰਗਣ ਲਈ ਪੰਜ ਦਿਨਾਂ ਦਾ ਦਿੱਤਾ ਸੀ ਸਮਾਂ। Punjab Congress 'ਚ ਘਮਾਸਾਨ, ਵੜਿੰਗ ਤੇ ਸਿੱਧੂ ਹੋਏ ਆਹਮੋ ਸਾਹਮਣੇ, ਜਗ ਜ਼ਾਹਰ ਹੋਈ Punjab Congress ਦੀ ਅੰਦਰੂਨੀ ਧੜੇਬੰਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਕਸ ਨੂੰ ਭੇਜਿਆ ਕਾਨੂੰਨੀ ਨੋਟਿਸ। ਸਿੱਖ ਸੰਸਥਾ ਸ਼੍ਰੋਮਣੀ ਕਮੇਟੀ ਦੇ ਨਾਂ ਤੇ ਫਰਜ਼ੀ ਖਾਤੇ ਦੇ ਮਾਮਲੇ 'ਚ ਕੀਤੀ ਆਰੰਭੀ ਕਾਰਵਾਈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਦੀਆਂ ਵਧੀਆਂ ਮੁਸ਼ਕਲਾਂ। ਨਸ਼ਾ ਤਸਕਰੀ ਕੇਸ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਪਟਿਆਲੇ ਕੀਤਾ ਤਲਬ, ਹੁਣ ਡੀਆਈਜੀ ਭੁੱਲਰ ਨਾਲ ਹੋਵੇਗਾ ਸਾਹਮਣਾ। ਜਲੰਧਰ ਦੇ ਪਿੰਡ ਸ਼ਾਹਕੋਟ 'ਚ ਵੱਡੀ ਘਟਨਾ। ਸਤਲੁਜ ਦਰਿਆ ਤੇ ਹਾਈਟੈਕ ਨਾਕੇ ਦੌਰਾਨ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਨੇ ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮ ਨੂੰ ਬੁਰੀ ਤਰ੍ਹਾਂ ਕੁਚਲਿਆ। Punjab 'ਚ ਹੁਣ ਤਸਕਰਾਂ ਤੇ ਅਪਰਾਧੀਆਂ ਤੇ ਹੋਵੇਗੀ ਕੈਮਰਿਆਂ ਦੀ ਨਜ਼ਰ। ਸਰਹੱਦੀ ਪਿੰਡਾਂ 'ਚ ਲਗਾਏ ਜਾਣਗੇ ਪੰਜ ਸੌ ਪਚੱਤਰ ਹਾਈਟੈਕ ਕੈਮਰੇ। ਤਰਨਤਾਰਨ 'ਚ ਵੱਡੀ ਦੁਰਘਟਨਾ, ਖੜੇ ਟਰਾਲੇ 'ਚ ਵੱਜੀ ਕਾਰ, ਸ਼੍ਰੀ ਦਰਬਾਰ ਸਾਹਿਬ ਤੋਂ ਪਰਤ ਰਹੇ ਚਾਰ ਨੌਜਵਾਨ ਦੀ ਹੋਈ ਮੌਤ। ਸਰਕਾਰ ਨੇ ਕੀਤਾ ਦਾਅਵਾ, Punjab 'ਚ ਛੱਤੀ ਦਸ਼ਮਲਵ ਛੇ ਪੰਜ ਲੱਖ ਖਪਤਕਾਰਾਂ ਨੂੰ ਫ੍ਰੀ ਬਿਜਲੀ, ਇੱਕ ਸਾਲ 'ਚ ਜ਼ੀਰੋ ਬਿੱਲ ਵਾਲਿਆਂ ਦੀ ਗਿਣਤੀ ਦੋ ਦਸ਼ਮਲਵ ਅੱਠ ਨੌ ਲੱਖ ਵਧੀ। ਦਿੜਬਾ ਦੇ ਸ਼ਹੀਦ ਫੌਜੀ ਦੇ ਘਰ ਪਹੁੰਚੇ ਸੀਐਮ ਮਾਨ, ਪਰਿਵਾਰ ਨਾਲ ਵੰਡਿਆ ਦੁੱਖ, ਪਰਿਵਾਰ ਨੂੰ ਸੌਂਪਿਆ ਇੱਕ ਕਰੋੜ ਦਾ ਚੈੱਕ। ਲੁਧਿਆਣਾ ਐਸਟੀਐਫ ਦੀ ਵੱਡੀ ਕਾਰਵਾਈ, ਵੀਹ ਕਰੋੜ ਦੀ ਹੈਰੋਇਨ ਸਣੇ ਦੋ ਨਸ਼ਾ ਤਸਕਰ ਕੀਤੇ ਕਾਬੂ, ਫੜੀ ਗਈ ਹੈਰੋਇਨ ਦੀ ਅੰਤਰਰਾਸ਼ਟਰੀ ਕੀਮਤ ਕਰੀਬ ਵੀਹ ਕਰੋੜ ਰੁਪਏ। ਖੰਨਾ 'ਚ ਦਰਦਨਾਕ ਹਾਦਸਾ, ਦਰਖਤ ਨਾਲ ਟਕਰਾ ਕੇ ਕਾਰ ਨੂੰ ਲੱਗੀ ਅੱਗ, ਹਿਮਾਚਲ ਦੇ ਵਪਾਰੀ ਦੀ ਹੋਈ ਮੌਤ। ਗਣਤੰਤਰ ਦਿਵਸ ਪਰੇਡ 'ਚ ਵਧੇਗੀ ਨਾਰੀ ਸ਼ਕਤੀ ਦੀ ਸ਼ਮੂਲੀਅਤ, Marching band ਤੇ CAPF ਦੇ ਮੋਟਰਸਾਈਕਲ ਟੁਕੜੀਆਂ 'ਚ ਸਿਰਫ ਔਰਤਾਂ। ਕੋਟਾ ਦੀ ਗੌਸ਼ਾਲਾ 'ਚ ਠੰਡ ਨਾਲ ਇੱਕ ਸੌ ਚਾਲੀ ਗਾਵਾਂ ਦੀ ਹੋਈ ਮੌਤ, ਤੈਨਾਤ ਮੁਲਾਜ਼ਮਾਂ ਨੇ ਠੰਡ ਤੋਂ ਬਚਾਅ ਦਾ ਇੰਤਜ਼ਾਮ ਨਾ ਹੋਣ ਦੀ ਗੱਲ ਵੀ ਕੀਤੀ ਸਵੀਕਾਰ। ਦੋ ਘੰਟੇ ਦਾ ਸਫ਼ਰ ਪੰਦਰਾਂ ਮਿੰਟ 'ਚ, ਸਮੁੰਦਰ ਤੇ ਬਣੇ ਦੇਸ਼ ਦੇ ਸਭ ਤੋਂ ਲੰਬੇ ਪੁਲ ਦਾ ਅੱਜ ਪੀਐਮ ਮੋਦੀ ਕਰਨਗੇ ਉਦਘਾਟਨ। ਅਟਲ ਸੇਤੂ ਇੰਜੀਨੀਅਰਿੰਗ ਦੀ ਹੈ ਅਨੋਖੀ ਮਿਸਾਲ। ਗੁਰੂਗ੍ਰਾਮ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦਿਵਿਆ ਦੀ ਲਾਸ਼ ਨਾਲ ਫਰਾਰ ਮੁਲਜ਼ਮ ਬੰਗਾਲ ਤੋਂ ਕੀਤਾ ਗ੍ਰਿਫਤਾਰ। ਖਸਤਾ ਹਾਲ ਪਾਕਿਸਤਾਨ ਨੂੰ ਮਿਲੀ ਰਾਹਤ, ਆਈਐਮਐਫ ਨੇ ਸੱਤ ਸੌ ਮਿਲੀਅਨ ਡਾਲਰ ਦੇ ਕਰਜ਼ੇ ਨੂੰ ਦਿੱਤੀ ਮਨਜ਼ੂਰੀ। ਰਾਮ ਰੰਗ ਚ ਰੰਗਿਆ ਕਪੂਰਥਲਾ ਦਾ ਡਾਕਘਰ, ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਜਾਰੀ ਕੀਤੀ ਡਾਕ ਟਿਕਟ ਖਾਸ ਤੌਰ ਤੇ ਦਰਸਾਉਂਦੀ ਹੈ ਸ਼੍ਰੀ ਰਾਮ ਜੀ ਦੇ ਜੀਵਨ ਨੂੰ। ਅਮਰੀਕਾ ਨੇ ਨਿਖਿਲ ਗੁਪਤਾ ਨੂੰ ਸਬੂਤ ਦੇਣ ਤੋਂ ਕੀਤਾ ਇਨਕਾਰ, ਗੁਰਪਤਵੰਤ ਸਿੰਘ ਪੰਨੂ ਦੀ ਕਥਿਤ ਹੱਤਿਆ ਦੀ ਸਾਜ਼ਿਸ਼ 'ਚ ਹੈ ਮੁਲਜ਼ਮ। ਚੌਵੀ ਘੰਟਿਆਂ 'ਚ ਕੋਰੋਨਾ ਦੇ ਛੇ ਸੌ ਨੌਂ ਨਵੇਂ ਮਾਮਲੇ ਆਏ ਸਾਹਮਣੇ, ਤਿੰਨ ਮਰੀਜ਼ਾਂ ਦੀ ਹੋਈ ਮੌਤ। ਕੁਝ ਸੂਬਿਆਂ 'ਚ ਮੌਕ ਡਰਿਲ ਹੋਈ ਸ਼ੁਰੂ। ਸ਼ਿਮਲਾ ਤੋਂ ਵੀ ਠੰਡਾ ਰਿਹਾ Punjab, ਕੜਾਕੇ ਦੀ ਠੰਡ 'ਚ ਮਨਾਈ ਜਾਵੇਗੀ ਲੋਹੜੀ। ਸੰਘਣੀ ਧੁੰਦ ਕਾਰਨ ਰੇਲ, ਹਵਾਈ ਤੇ ਸੜਕ ਆਵਾਜਾਈ ਵੀ ਪ੍ਰਭਾਵਿਤ। ਮੌਸਮ ਵਿਭਾਗ ਵੱਲੋਂ ਸੰਘਣੀ ਧੁੰਦ ਦਾ ਅਲਰਟ ਜਾਰੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.